ਪਾਣੀ ਦੇ ਨਾਲ ਸਾਰੇ ਰੋਗ ਠੀਕ ਹੋ ਸਕਦੇ ਔਰ ਪਾਣੀ ਦੇ ਨਾਲ ਹੀ ਰੋਗ ਸ਼ੁਰੂ ਹੁੰਦੇ ਆ। ਪਹਿਲੀ ਗੱਲ ਜਿਹੜੀ ਆਪਾਂ ਨੂੰ ਸਮਝਣ ਦੀ ਲੋੜ ਆ ਵੀ ਕੱਲਾ ਪਾਣੀ ਦੇ ਨਾਲ ਅਸੀਂ ਆਪਦਾ ਕੋਲੇਸਟ੍ਰੋਲ ਠੀਕ ਕਰ ਸਕਦੇ, ਕੱਲੇ ਪਾਣੀ ਦੇ ਨਾਲ ਆਪਾਂ ਆਪਦਾ ਯੂਰਿਕ ਐਸਿਡ ਠੀਕ ਕਰ ਸਕਦੇ ਹਾਂ, ਕੱਲੇ ਪਾਣੀ ਦੇ ਨਾਲ ਤੁਸੀਂ ਆਪਦਾ ਫੈਟੀ ਲੀਵਰ ਜਿਹੜੀ ਇਸ਼ੂਜ਼ ਨੇ ਉਹਨੂੰ ਠੀਕ ਕਰ ਸਕਦੇ ਹੋ, ਪਾਣੀ ਦੇ ਨਾਲ ਤੁਸੀਂ ਆਪਦਾ ਪੇਟ ਸਾਫ਼ ਰੱਖ ਸਕਦੇ ਹੋ। ਪਾਣੀ ਦੇ ਨਾਲ ਜਦੋਂ ਆਪਾਂ ਕਹਿੰਦੇ ਨੇ ਸਾਡਾ ਦਿਮਾਗ ਖਰਾਬ ਹੋਇਆ ਪਿਆ, ਦਿਮਾਗ ਨਹੀਂ ਖਰਾਬ, ਤੁਹਾਡਾ ਪਾਣੀ ਖਰਾਬ। ਜਦੋਂ ਤੁਹਾਡਾ ਪਾਣੀ ਸਹੀ ਤਰੀਕੇ ਨਾਲ ਪੀਤਾ ਜਾਵੇ, ਪਾਣੀ ਸਹੀ ਤਰੀਕੇ ਦੇ ਨਾਲ ਉਹਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਆਪਾਂ ਪਾਈਏ ਤੇ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਵੀ ਸਮੇਂ ਅਨੁਸਾਰ ਠੀਕ ਕੀਤਾ ਜਾ ਸਕਦਾ। ਇੱਕ ਪਾਣੀ ਦੀ ਬੋਤਲ ਲਈ, ਉਹ 'ਚ ਬਹੁਤ ਸਾਰੀਆਂ ਚੀਜ਼ਾਂ ਪਾ ਦਿੱਤੀਆਂ, ਖੀਰਾ ਵੀ ਪਾਤਾ, ਚੁਕੰਦਰ ਵੀ ਪਾਤੀ, ਆਹ ਵੀ ਪਾਤਾ, ਸਾਰਾ ਕੁਝ ਪਾਤਾ ਜੀ।
ਐਲਕਲਾਈਨ ਬਣਾਉਣ ਵਾਸਤੇ।
ਐਲਕਲਾਈਨ ਬਣਾ ਕੇ ਜੀ ਇਹਨੂੰ ਪੀਓ ਪਾਣੀ। ਤੁਸੀਂ ਸਾਰੀਆਂ ਚੀਜ਼ਾਂ ਉਹਦੇ ਵਿੱਚ ਪਾਤੀਆਂ, ਕੀ ਇੱਕ ਚੀਜ਼ ਦੂਜੀ ਚੀਜ਼ ਨਾਲ ਰਲਦੀ ਆ?
ਹੂੰ
ਤੁਸੀਂ ਮਿਰਚ ਨੂੰ ਤੇ ਚੁਕੰਦਰ ਨੂੰ ਇਕੱਠਾ ਕਰੀ ਜਾਂਦੇ ਹੋ, ਕਿ ਉਹ ਆਪਸ 'ਚ ਰਲਦੇ ਨੇ? ਕਿਤੇ ਕੋਈ ਇਸ ਤਰ੍ਹਾਂ ਦਾ ਇਹਦੇ ਵਿੱਚ ਕੋਈ ਐਸਿਡ ਤਾਂ ਨਹੀਂ ਪੈਦਾ ਹੋ ਰਿਹਾ ਜਿਹੜਾ ਅੰਦਰ ਜਾ ਕੇ, ਜਿਹੜਾ ਤਾਂ ਤੁਸੀਂ ਸੋਚੇ ਸੀ ਡੀਟੌਕਸ ਵਾਟਰ ਤੇ ਬਣ ਜੇ ਅੰਦਰ ਜਾ ਕੇ ਜ਼ਹਿਰ ਵਾਟਰ।
ਹੂੰ
ਪਾਣੀ ਦੇ ਨਾਲ ਸਾਰੇ ਰੋਗ ਠੀਕ ਹੋ ਸਕਦੇ ਔਰ ਪਾਣੀ ਦੇ ਨਾਲ ਹੀ ਰੋਗ ਸ਼ੁਰੂ ਹੁੰਦੇ ਆ। ਸਭ ਤੋਂ ਸੌਖਾ ਤਰੀਕਾ ਕੀ ਆ? ਪਹਿਲੀ ਗੱਲ ਜਿਹੜੀ ਆਪਾਂ ਨੂੰ ਸਮਝਣ ਦੀ ਲੋੜ ਆ ਵੀ ਕੱਲਾ ਪਾਣੀ ਦੇ ਨਾਲ ਅਸੀਂ ਆਪਦਾ ਕੋਲੇਸਟ੍ਰੋਲ ਠੀਕ ਕਰ ਸਕਦੇ, ਕੱਲੇ ਪਾਣੀ ਦੇ ਨਾਲ ਆਪਾਂ ਆਪਦਾ ਯੂਰਿਕ ਐਸਿਡ ਠੀਕ ਕਰ ਸਕਦੇ ਹਾਂ, ਕੱਲੇ ਪਾਣੀ ਦੇ ਨਾਲ ਤੁਸੀਂ ਆਪਦਾ ਫੈਟੀ ਲੀਵਰ ਜਿਹੜੀ ਇਸ਼ੂਜ਼ ਨੇ ਉਹਨੂੰ ਠੀਕ ਕਰ ਸਕਦੇ ਹੋ, ਕੱਲੇ ਪਾਣੀ ਦੇ ਨਾਲ ਤੁਸੀਂ ਆਪਦੀ ਤਸੀਰ ਨੂੰ ਬੈਲੈਂਸ ਕਰ ਸਕਦੇ ਹੋ, ਕੱਲੇ ਪਾਣੀ ਦੇ ਨਾਲ ਤੁਸੀਂ ਆਪਦੀ ਸਕਿਨ ਇਨਫੈਕਸ਼ਨ ਨੂੰ ਠੀਕ ਕਰ ਸਕਦੇ ਹੋ। ਕੁਝ ਬੰਦੇ ਤੁਸੀਂ ਦੇਖੇ ਹੋਣਗੇ ਬੁੱਝ ਰਹਿੰਦੇ ਆ, ਉਹਨਾਂ ਲੋਕਾਂ ਦੀ ਮਾਨਸਿਕਤਾ ਨੂੰ ਸੈੱਟ ਕਰਨ ਵਾਸਤੇ ਪਾਣੀ ਦੇ ਕੰਮ ਆ ਸਕਦਾ।
ਹੂੰ ਹੂੰ ਹੂੰ
ਪਾਣੀ ਦੇ ਨਾਲ ਤੁਸੀਂ ਆਪਦਾ ਪੇਟ ਸਾਫ਼ ਰੱਖ ਸਕਦੇ ਹੋ। ਪਾਣੀ ਦੇ ਨਾਲ ਜਦੋਂ ਆਪਾਂ ਕਹਿੰਦੇ ਨੇ ਸਾਡਾ ਦਿਮਾਗ ਖਰਾਬ ਹੋਇਆ ਪਿਆ, ਦਿਮਾਗ ਨਹੀਂ ਖਰਾਬ, ਤੁਹਾਡਾ ਪਾਣੀ ਖਰਾਬ। ਜਦੋਂ ਪਾਣੀ ਖਰਾਬ ਆ, ਤੁਹਾਡਾ ਪੇਟ ਖਰਾਬ ਆ, ਪੇਟ ਖਰਾਬ ਹੋਣ ਕਰਕੇ ਤੁਹਾਡਾ ਦਿਮਾਗ ਖਰਾਬ ਆ।
ਓਕੇ।
ਸੋ ਜਦੋਂ ਤੁਹਾਡਾ ਪਾਣੀ ਸਹੀ ਤਰੀਕੇ ਨਾਲ ਪੀਤਾ ਜਾਵੇ, ਪਾਣੀ ਸਹੀ ਤਰੀਕੇ ਦੇ ਨਾਲ ਉਹਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਆਪਾਂ ਪਾਈਏ ਤੇ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਵੀ ਸਮੇਂ ਅਨੁਸਾਰ ਠੀਕ ਕੀਤਾ ਜਾ ਸਕਦਾ। ਮੈਂ ਕਹਿੰਦਾ ਜੀ ਤੁਸੀਂ ਇੱਕ ਚੀਜ਼ ਦੇਖੀ ਹੋਗੀ ਅੱਜ ਦੇ ਸਮੇਂ ਦੇ ਵਿੱਚ, ਇੱਕ ਪਾਣੀ ਦੀ ਬੋਤਲ ਲਈ, ਉਹ 'ਚ ਬਹੁਤ ਸਾਰੀਆਂ ਚੀਜ਼ਾਂ ਪਾ ਦਿੱਤੀਆਂ, ਖੀਰਾ ਵੀ ਪਾਤਾ, ਚੁਕੰਦਰ ਵੀ ਪਾਤੀ, ਆਹ ਵੀ ਪਾਤਾ, ਸਾਰਾ ਕੁਝ ਪਾਤਾ ਜੀ।
ਐਲਕਲਾਈਨ ਬਣਾਉਣ ਵਾਸਤੇ।
ਐਲਕਲਾਈਨ ਬਣਾ ਕੇ ਜੀ ਇਹਨੂੰ ਪੀਓ ਪਾਣੀ।
ਹੂੰ
ਪਰ ਉਹਦੇ 'ਚ ਸੋਚਣ ਵਾਲੀ ਗੱਲ ਇਹ ਆ, ਤੁਸੀਂ ਸਾਰੀਆਂ ਚੀਜ਼ਾਂ ਉਹਦੇ ਵਿੱਚ ਪਾਤੀਆਂ, ਕੀ ਇੱਕ ਚੀਜ਼ ਦੂਜੀ ਚੀਜ਼ ਨਾਲ ਰਲਦੀ ਆ?
ਹੂੰ
ਤੁਸੀਂ ਮਿਰਚ ਨੂੰ ਤੇ ਚੁਕੰਦਰ ਨੂੰ ਇਕੱਠਾ ਕਰੀ ਜਾਂਦੇ ਹੋ, ਕਿ ਉਹ ਆਪਸ 'ਚ ਰਲਦੇ ਨੇ?
ਹੂੰ
ਕਿਤੇ ਕੋਈ ਇਸ ਤਰ੍ਹਾਂ ਦਾ ਇਹਦੇ ਵਿੱਚ ਕੋਈ ਐਸਿਡ ਤਾਂ ਨਹੀਂ ਪੈਦਾ ਹੋ ਰਿਹਾ ਜਿਹੜਾ ਅੰਦਰ ਜਾ ਕੇ, ਜਿਹੜਾ ਤਾਂ ਤੁਸੀਂ ਸੋਚੇ ਸੀ ਡੀਟੌਕਸ ਵਾਟਰ ਤੇ ਬਣ ਜੇ ਅੰਦਰ ਜਾ ਕੇ ਜ਼ਹਿਰ ਵਾਟਰ, ਯੂਰਿਕ ਐਸਿਡ ਹੋਰ ਵਧਾਉਣ ਲੱਗ ਜਾਵੇ, ਅੱਖਾਂ ਦੇ ਵਿੱਚ ਲਾਲੀ ਰਹਿਣ ਲੱਗ ਜਾਵੇ, ਗੱਲਾਂ ਤੋਂ ਜਿਹੜੀ ਲਾਲੀ ਉਹ ਉੱਡ ਕੇ ਅੱਖਾਂ 'ਚ ਆ ਜਾਵੇ, ਕੰਨਾਂ ਦੇ ਵਿੱਚੋਂ ਪੜਪੜੀ ਵਰਗਾ ਸੇਕ ਆਉਣ ਲੱਗ ਜਾਵੇ।
ਹੂੰ ਜੀ ਜੀ ਹੂੰ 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 ਹੂੰ।
ਸੋ ਇਹ ਸਾਰੀਆਂ ਚੀਜ਼ਾਂ ਨੂੰ ਸਮਝ ਕੇ ਬੈਲੈਂਸ ਦੇ ਨਾਲ ਜਦੋਂ ਤੁਸੀਂ ਪੀਣਾ ਸ਼ੁਰੂ ਕਰਦੇ ਹੋ ਤੇ ਮੈਂ ਕਹਿੰਦਾ ਜਿੰਨੇ ਰੋਗ ਨੇ ਉਹਨਾਂ ਸਾਰੇ ਰੋਗਾਂ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ। ਸ਼ਰਤ ਇੱਕ ਚੀਜ਼ ਦੀ ਹੋਰ ਹੈ, ਉਹਦੇ ਨਾਲ ਆਪਦਾ ਖਾਣ ਪਾਣ ਵੀ ਸੁਧਾਰਨਾ ਪਏਗਾ।
ਹੂੰ ਹੂੰ
ਐਦਾਂ ਨਹੀਂ ਹੋ ਸਕਦਾ ਵੀ ਤੁਸੀਂ ਬਾਕੀ ਜੋ ਮਰਜ਼ੀ ਖਾਈ ਪੀ ਚੱਲੋ ਤੇ ਮੁੜ ਕੇ ਕਹੋ ਜੀ ਅਸੀਂ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਤੱਕ ਪੀਂਦੇ ਆ।
ਤੇ ਅਸੀਂ ਬਿਲਕੁਲ ਠੀਕ ਹੋ ਗਏ। ਇਹ ਗੱਲ ਮੈਂ ਆਪ ਕਹਿੰਦਾ, ਜੇ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਵੀ ਪੀਂਦੇ ਹੋ ਪਰ ਨਾਲ ਖਾਣ ਪਾਣ ਠੀਕ ਰੱਖਦੇ ਹੋ, ਤੁਹਾਡੀਆਂ ਰਿਪੋਰਟਸ, ਅਸੀਂ ਆਹ ਸਾਰੀਆਂ ਰਿਪੋਰਟਸ ਤੁਹਾਡੇ ਮੂਹਰੇ ਪਈਆਂ।
ਇੰਨੀ ਸਾਰੀਆਂ ਰਿਪੋਰਟਾਂ ਪਈਆਂ ਨੇ।
ਇਹ ਪੰਤਾਲੀ ਦਿਨ ਦੇ ਵਿੱਚ ਵਿੱਚ ਲੋਕਾਂ ਦੀ ਰਿਪੋਰਟਸ ਦੇ ਵਿੱਚ ਫਰਕ ਆਉਂਦਾ ਦੇਖਿਆ ਜੀ ਅਸੀਂ।
ਓਕੇ।
ਫੈਟੀ ਲੀਵਰ ਗ੍ਰੇਡ ਤਿੰਨ ਪੰਤਾਲੀ ਦਿਨ ਬਾਅਦ ਚੈੱਕ ਕਰਾਇਆ।
ਕਾਹਦੇ ਨਾਲ ਜੀ?
ਸਿਰਫ ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ। ਯੂਰਿਕ ਐਸਿਡ ਅਸੀਂ ਇਹਦੇ ਨਾਲ ਠੀਕ ਹੁੰਦਾ ਦੇਖਿਆ। ਇਹਦੇ ਵਿੱਚ ਯੂਰਿਕ ਐਸਿਡ ਦੀ, ਕੋਲੇਸਟ੍ਰੋਲ ਦੀ, ਆਈਜੀਈ ਸਕਿਨ ਇਨਫੈਕਸ਼ਨ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ, ਮਹਾਰਾਜਾ ਸ਼ਾਹੀ ਸ਼ਰਬਤ ਨਾਲ ਠੀਕ ਹੁੰਦੀ ਦੇਖੀ ਹੈ।
ਅੱਛਾ।
ਸੋ ਉਹਦਾ ਕੰਮ ਕੀ ਆ? ਸਾਰਾ ਤੁਹਾਡੇ ਲੀਵਰ ਤੇ ਤੇ ਜਿਹੜਾ ਤੁਹਾਡੇ ਸਰੀਰ 'ਚ ਪਾਣੀ ਆ, ਜਿਹੜਾ ਤੁਹਾਡੇ ਸਰੀਰ ਦੇ ਵਿੱਚ ਖੂਨ ਆ, ਜਿਹੜਾ ਤੁਹਾਡੇ ਸਰੀਰ ਦੇ ਵਿੱਚ ਜਿੰਨੇ ਵੀ ਕਹਿ ਲਓ ਗੁੱਡ ਬੈਕਟੀਰੀਆਜ਼ ਨੇ, ਉਹਨਾਂ ਨੂੰ ਇੱਕ ਪੁਸ਼ ਦੇਣਾ, ਇੱਕ ਗੁੱਡ ਵਾਈਬਸ ਜਿਵੇਂ ਕਹਿ ਲਓ ਵੀ ਗੁੱਡ ਬੈਕਟੀਰੀਆ ਨੂੰ ਪ੍ਰੋਡਿਊਸ ਹੋਰ ਕਰਨਾ ਤੇ ਜਿੰਨਾ ਬੈਡ ਬੈਕਟੀਰੀਆ ਵਾ ਉਹਨੂੰ ਆਪਦੀ ਬਾਡੀ ਦੇ ਵਿੱਚੋਂ ਬਾਹਰ ਕੱਢਣਾ।
ਕੀ ਬਾਤ ਹੈ।
ਜਦੋਂ ਇਹ ਚੀਜ਼ ਹੋ ਜਾਂਦੀ ਹੈ, ਤੁਹਾਡਾ ਬਿਲਕੁਲ ਸੈੱਟ ਹੋ। ਜਿਹੜਾ ਪਾਣੀ ਆ, ਪਾਣੀ ਦੇ ਅੰਦਰ ਸਭ ਤੋਂ ਖੂਬਸੂਰਤ ਚੀਜ਼ ਕੀ ਆ? ਤੁਸੀਂ ਕੋਈ ਵੀ ਚੀਜ਼ ਪਾਣੀ ਦੇ ਵਿੱਚ ਪਾ ਕੇ ਉਬਾਲਾ ਦੇ ਦਿਓ ਤੇ ਪਾਣੀ ਦੇ ਅੰਦਰ ਤਾਕਤ ਆ, ਉਹਦੇ ਗੁਣ ਆਪਦੇ ਅੰਦਰ ਸੋਚ ਲੂਗਾ।
ਠੀਕ ਹੈ।
ਤੁਸੀਂ ਪਾਣੀ ਦੇ ਅੰਦਰ ਨੂਣ ਮਿਕਸ ਕਰ ਦਿਓ, ਨੂਣ ਗਾਇਬ ਹੋ ਜਾਊਗਾ, ਪਾਣੀ ਨਮਕੀਨ ਹੋ ਜਾਊਗਾ।
ਠੀਕ ਹੈ।
ਪਾਣੀ ਦੇ ਅੰਦਰ ਮਿੱਠਾ ਮਿਕਸ ਕਰ ਦਿਓ, ਪਾਣੀ ਮਿੱਠਾ ਹੋ ਜਾਊਗਾ, ਸ਼ੂਗਰ ਖਤਮ ਹੋ ਜਾਊਗੀ, ਉਹਦੇ ਅੰਦਰ ਜਿਹੜੇ ਕ੍ਰਿਸਟਲ ਦਿਖਦੇ ਹੋਣਗੇ ਉਹ ਖਤਮ, ਡਿਸੋਲਵ।
ਚੀਨੀ ਖਤਮ ਹੋ ਜੂਗੀ।
ਚੀਨੀ ਖਤਮ ਹੋ ਜਾਊਗੀ ਪਰ ਪਾਣੀ ਮਿਠਾਸ ਲੈ ਜਾਊਗਾ।
ਹੂੰ
ਸੋ ਪਾਣੀ ਦੀ ਬਹੁਤ ਸੁੰਦਰ ਤਾਕਤ ਆ ਔਰ ਉਸ ਤੋਂ ਵੀ ਜਿਹੜੀ ਵੱਡੀ ਤਾਕਤ ਕੁਦਰਤ ਨੇ ਇਨਸਾਨ ਦੇ ਅੰਦਰ ਬਖਸ਼ੀ ਆ, ਪਚੱਤਰ ਪਰਸੈਂਟ ਪਾਣੀ ਸਰੀਰ ਦੇ ਅੰਦਰ।
ਹੂੰ ਹੂੰ ਜੀ ਜੀ ਜੀ।
ਪਚੱਤਰ ਪਰਸੈਂਟ ਪਾਣੀ ਪੂਰੀ ਪ੍ਰਿਥਵੀ ਤੇ ਆ।
ਹੂੰ
ਇਹ ਦੋ ਚੀਜ਼ਾਂ ਦਾ ਰਿਲੇਸ਼ਨ ਤੁਸੀਂ ਸੋਚ ਕੇ ਦੇਖੋ ਵੀ ਪਚੱਤਰ ਪਰਸੈਂਟ ਦੇ ਨੇੜੇ ਤੇੜੇ ਜਾ ਕੇ ਕਿਉਂ ਟਿਕ ਗਏ?
ਹੂੰ ਹੂੰ
ਇਹ ਯੂਨੀਵਰਸ ਨਾਲ ਜਿਹੜਾ ਵੱਡਾ ਅਕਾਲ ਪੁਰਖ ਆ ਜਾਂ ਜਿਹੜੀ ਪੂਰੀ ਕਾਇਨਾਤ ਆ, ਇਹ ਉਹਦੇ ਕੁਝ ਲਾਜ਼ ਨੇ।
ਹੂੰ
ਜਿਹੜਾ ਤੁਹਾਡਾ ਪਾਣੀ ਆ, ਤੁਸੀਂ ਇੱਕ ਚੀਜ਼ ਦੇਖੀ ਹੋਊਗੀ, ਜਿਹੜੇ ਫੋਰਨ ਕੰਟਰੀ ਦੇ ਵਿੱਚ ਲੋਕ ਰਹਿੰਦੇ ਨੇ, ਉਹ ਇੰਡੀਆ ਤੋਂ ਜਾਂਦੇ ਨੇ, ਇੱਥੇ ਆਪਦਾ ਵਧੀਆ ਆਰਾਮ ਨਾਲ ਘਰ ਦਾ ਪਾਣੀ ਪੀਂਦੇ ਸੀਗੇ, ਟਿਊਬਵੈੱਲ ਦਾ ਪਾਣੀ ਪੀਂਦੇ ਸੀਗੇ, ਕੋਈ ਦਿੱਕਤ ਨਹੀਂ ਆਈ, ਕੋਈ ਸਮੱਸਿਆ ਨਹੀਂ ਆਈ, ਕੋਈ ਕਬਜ਼ ਨਹੀਂ ਹੋਈ। ਜਦੋਂ ਉੱਥੇ ਜਾ ਕੇ ਬੈਠ ਗਏ ਤੇ ਪਹਿਲਾਂ ਪਹਿਲਾਂ ਤਾਂ ਉਹਨਾਂ ਨੇ ਸ਼ੁਰੂ ਕੀਤਾ ਜੀ ਪਾਣੀ ਬੋਤਲਾਂ ਵਾਲਾ, ਵੀ ਬਾਜ਼ਾਰ ਜਾਣਾ, ਉੱਥੋਂ ਬੋਤਲਾਂ ਲੈ ਕੇ ਆਉਣੀ ਐਲਕਲਾਈਨ ਵਾਟਰ ਪੀਐਚ ਨੌਂ ਵਾਲੇ, ਉਹ ਪਾਣੀ ਪੀਣਾ।
ਹੂੰ
ਜਿੰਨਾ ਚਿਰ ਤਾਂ ਉਹ ਇੱਕ ਪੈਕ ਚੱਲਿਆ ਬਾਰਾਂ ਚੌਵੀ ਬੋਤਲਾਂ ਦਾ, ਉਹਨਾਂ ਚਿਰ ਤਾਂ ਉਹਨਾਂ ਦਾ ਪੇਟ ਵੀ ਸਾਫ਼ ਰਿਹਾ, ਸਾਰਾ ਕੁਝ ਠੀਕ ਰਿਹਾ। ਤੁਸੀਂ ਇਹ ਗੱਲ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰ ਦਿਓ ਜਿਹੜੇ ਬੰਦੇ ਦੇਖ ਰਹੇ ਨੇ ਇਸ ਵਕਤ, ਵੀ ਜਿੱਦਾਂ ਹੀ ਤੁਸੀਂ ਪਾਣੀ ਆਪਦਾ ਟੂਟੀ ਵਾਲਾ ਸ਼ੁਰੂ ਕਰਤਾ ਤੇ ਦਿੱਕਤ ਤਾਂ ਨਹੀਂ ਸ਼ੁਰੂ ਹੋ ਗਈ ਸਕਿਨ ਇਨਫੈਕਸ਼ਨ?
ਹੂੰ ਹੂੰ
ਦਿੱਕਤ ਤਾਂ ਨਹੀਂ ਸ਼ੁਰੂ ਹੋ ਗਈ ਡਿਸੀਜਨ ਮੇਕਿੰਗ ਦੇ ਵਿੱਚ?
ਹੂੰ
ਦਿੱਕਤ ਤਾਂ ਨਹੀਂ ਸ਼ੁਰੂ ਹੋ ਗਈ ਤੁਹਾਡੇ ਪੇਟ ਦੀ ਗੜਬੜ ਤਾਂ ਨਹੀਂ ਸ਼ੁਰੂ ਹੋਣ ਲੱਗੀ? ਦਿੱਕਤ ਤਾਂ ਨਹੀਂ ਆ ਗਈ ਤੁਹਾਡੀ ਸਾਰੀ ਗ੍ਰਸਤੀ ਜੀਵਨ ਨੂੰ, ਜਿਹੜੀ ਚੀਜ਼ ਦੇ ਨਾਲ ਤੁਸੀਂ ਆਪਦੀ ਪੂਰੇ ਸਰੀਰ ਦੀ, ਜਿਵੇਂ ਆਪਾਂ ਕਹਿ ਸਕਦੇ ਡਰਾਈਵਿੰਗ ਫੋਰਸ ਆ ਜਿਹੜੀ, ਉਹਦੇ 'ਚ ਕੋਈ ਕਮੀ ਤਾਂ ਨਹੀਂ ਆਉਣ ਲੱਗੀ? ਮੈਂ ਕਹਿੰਦਾ ਜੀ ਪਚੱਤਰ ਪਰਸੈਂਟ ਪਾਣੀ ਆ ਔਰ ਪਚੱਤਰ ਪਰਸੈਂਟ ਪਾਣੀ ਜੇ ਤੁਹਾਡਾ ਖਰਾਬ ਆ ਤਾਂ ਅੱਸੀ ਪਰਸੈਂਟ ਰੋਗ ਤੁਹਾਡਾ ਪੇਟ ਸਾਂਭਦਾ। ਔਰ ਪੇਟ ਦੇ ਵਿੱਚ ਪਾਣੀ ਨੇ ਜਦੋਂ ਜਾਣਾ, ਪਾਣੀ ਨੇ ਸਭ ਤੋਂ ਪਹਿਲਾਂ ਮੂੰਹ ਚੋਂ ਨਿਕਲ ਕੇ ਲਾਵਾ ਇਕੱਠਾ ਕਰਕੇ ਜਾਣਾ ਹੀ ਪੇਟ 'ਚ।
ਹੁਣ ਪੇਟ ਦੇ ਵਿੱਚ ਪਚੱਤਰ ਪਰਸੈਂਟ ਜਿਹੜਾ ਪਾਣੀ ਪਾਇਆ ਉਹ ਵੀ ਖਰਾਬ, ਤੁਸੀਂ ਨਹੀਂ ਸਹੀ ਪਾਣੀ ਪਾਇਆ।
ਹੂੰ
ਦੂਸਰੀ ਗੱਲ, ਜਿਹੜਾ ਉਹ ਪੇਟ ਦੇ ਵਿੱਚ ਪਾਣੀ ਚਲਾ ਗਿਆ, ਤੁਸੀਂ ਰੋਗ ਆਪ ਮਤਲਬ ਕਹਿ ਲਓ ਵੀ ਇੱਕ ਗਲਾਸ ਦੇ ਵਿੱਚ ਰੋਗ ਪਾਏ ਤੇ ਪੀ ਲਏ। ਜਦੋਂ ਰੋਗ ਪੀ ਲਏ ਤਾਂ ਜਿਹੜਾ ਅੱਸੀ ਪਰਸੈਂਟ ਰੋਗ ਇੱਥੋਂ ਪੈਦਾ ਹੋ ਸਕਦੇ ਨੇ, ਜਿਹਦੇ ਵਿੱਚ ਤੁਸੀਂ ਡਿਪਰੈਸ਼ਨ ਕਹਿ ਲਓ, ਯੂਰਿਕ ਐਸਿਡ ਕਹਿ ਲਓ, ਸਕਿਨ ਇਨਫੈਕਸ਼ਨ ਕਹਿ ਲਓ, ਫੈਟੀ ਲੀਵਰ ਕਹਿ ਲਓ, ਕੋਲੇਸਟ੍ਰੋਲ ਦੀ ਦਿੱਕਤ ਕਹਿ ਲਓ, ਡਿਸੀਜਨ ਮੇਕਿੰਗ ਦੇ ਵਿੱਚ ਬਹੁਤ ਵੱਡੀ ਅੱਜ ਦੇ ਸਮੇਂ ਦੇ ਵਿੱਚ ਫਰੂਕੀ ਜੀ, ਮੈਂ ਤੁਹਾਨੂੰ ਵੈਰੀ ਸੀਰੀਅਸਲੀ ਇੱਕ ਗੱਲ ਕਹਿਣਾ, ਅੱਜ ਦੇ ਸਮੇਂ ਦੇ ਵਿੱਚ ਇੱਕ ਇਨਸਾਨ ਨੇ ਕੈਨੇਡਾ ਤੋਂ ਨੇ, ਕਈ ਇਨਸਾਨ ਨੇ ਯੂਕੇ ਤੋਂ ਨੇ, ਕਈ ਫੈਮਲੀਆਂ ਨੇ ਜਿਹੜੀਆਂ ਬਾਹਰਲੇ ਮੁਲਕ 'ਚ ਬੈਠ ਕੇ ਸਾਡੇ ਨਾਲ ਸਿਰਫ ਕਾਉਂਸਲਿੰਗ ਕਰਦੀਆਂ ਨੇ, ਸਾਡੇ ਨਾਲ ਸਿਰਫ ਗੱਲ ਕਰਦੀਆਂ ਨੇ, ਵਾਰਤਾਲਾਪ ਕਰਦੀਆਂ ਨੇ, ਔਰ ਉਹ ਕਹਿੰਦੇ ਸਾਨੂੰ ਦਵਾਈ ਕੋਈ ਨਹੀਂ ਚਾਹੀਦੀ, ਤੁਸੀਂ ਪੇਮੈਂਟ ਦੱਸੋ ਜੀ ਕਿੰਨੀ ਚਾਹੀਦੀ, ਤੁਹਾਡੀ ਸਾਰੀ ਪੇਮੈਂਟ ਤੁਹਾਨੂੰ ਅਸੀਂ ਦੇਣ ਨੂੰ ਤਿਆਰ ਆ।
ਜੀ, ਜੀ। ਹੂੰ। ਹੂੰ
ਤੁਸੀਂ ਸਾਡੇ ਨਾਲ ਇੱਕ ਘੰਟਾ ਦੋ ਘੰਟੇ ਬੈਠ ਕੇ ਸਿਰਫ ਸਾਡੀ ਸਾਰੀ ਲਾਈਫ ਦੀਆਂ ਗੱਲਾਂ ਸੁਣੀਆਂ। ਉਹ ਲਾਈਫ ਦੀਆਂ ਗੱਲਾਂ ਦੇ ਵਿੱਚ ਨਿਚੋੜ ਕੀ ਨਿਕਲਦਾ ਵੀ ਸਿਰਫ ਇੱਕ ਛੋਟੀ ਜਿਹੀ ਗੱਲ ਮਨ ਤੇ ਬਿਠਾਈ ਰੱਖੇ, ਉਹ ਮਨ ਦੇ ਵਿੱਚ ਜਿਸ ਤਰ੍ਹਾਂ ਦੇ ਵਿਚਾਰ ਲੈ ਕੇ ਤੁਸੀਂ ਉਹੀ ਖਾਣਾ ਖਾਈ ਜਾਂਦੇ ਹੋ, ਉਹੀ ਵਿਚਾਰਾਂ ਦੇ ਵਿੱਚ ਤੁਸੀਂ ਪਾਣੀ ਪੀ ਜਾਂਦੇ ਹੋ।
ਹੂੰ। ਹੂੰ
ਤੁਸੀਂ ਇੱਕ ਚੀਜ਼ ਦੇਖੋਗੇ, ਪੁਰਾਣੇ ਬਜ਼ੁਰਗਾਂ ਦੇ ਵਿੱਚ ਜੇਕਰ ਕਿਤੇ ਕਲੇਸ਼ ਹੋ ਜੇ, ਕਿਸੇ ਨਾਲ ਲੜਾਈ ਹੋ ਜੇ, ਲੜਾਈ ਹੋਣ ਤੋਂ ਬਾਅਦ ਉਹ ਖਾਣਾ ਨਹੀਂ ਖਾਂਦੇ ਸੀ, ਉਹ ਇੰਤਜ਼ਾਰ ਕਰਦੇ ਸੀਗੇ, ਉਹ ਸੈਰ ਤੇ ਨਿਕਲ ਜਾਂਦੇ ਸੀਗੇ।
ਹੂੰ ਹੂੰ
ਔਰ ਜੇ ਕੁਛ ਹਰ ਬੰਦੇ ਦੀ ਚਲੋ ਵੱਖਰੀ ਤਸਵੀਰ ਆ, ਕੁਛ ਬੰਦੇ ਲੜਾਈ ਝਗੜੇ ਤੋਂ ਬਾਅਦ, ਕਲੇਸ਼ ਤੋਂ ਬਾਅਦ ਚੁੱਪ ਹੋ ਕੇ ਆਪਦੀ ਸੈਰ ਤੇ ਨਿਕਲ ਜਾਂਦੇ ਸੀਗੇ ਵੀ ਸੈਰ ਕਰਕੇ ਇਹ ਸਾਰੀ ਜਿਹੜੀ ਟੌਕਸੀਫਿਕੇਸ਼ਨ ਬਾਡੀ ਚ ਆ ਗਈ, ਇਹਨੂੰ ਸੈਟਲ ਕਰ ਦਾਂਗੇ। ਦੂਸਰੀ ਕੈਟੇਗਰੀ ਦੇ ਬੰਦੇ ਸੀਗੇ ਜਿਹੜੇ ਆਰਾਮ ਨਾਲ ਬਿਸਤਰ ਤੇ ਲੰਬੇ ਪੈ ਜਾਂਦੇ ਸੀ ਵੀ ਥੋੜੀ ਦੇਰ ਸੌਂ ਜਾਂਦੇ, ਦਿਮਾਗ ਸ਼ਾਂਤ ਹੋ ਜਾਊਗਾ, ਫਿਰ ਉਸ ਤੋਂ ਬਾਅਦ ਅੰਨ ਨੂੰ ਲਾਵਾਂਗੇ। ਔਰ ਤੀਸਰੀ ਕੈਟੇਗਰੀ ਦੇ ਬੰਦੇ ਸੀਗੇ ਜਿਨ੍ਹਾਂ ਨੂੰ ਜਦੋਂ ਟੈਨਸ਼ਨ ਪੈਣੀ, ਜਦੋਂ ਦਿੱਕਤ ਆਉਣੀ, ਉਹਨਾਂ ਨੇ ਰੋਟੀਆਂ ਖਾ, ਪਰ ਚੌਲ ਖਾਣੇ, ਦਾਲ ਖਾਣੀ, ਪੂਰਾ ਰੱਜ ਕੇ ਅੰਨ ਖਾਣਾ, ਤੇ ਜਦੋਂ ਪੂਰਾ ਰੱਜ ਕੇ ਅੰਨ ਖਾਣਾ ਉਦੋਂ ਫਿਰ ਸੌਂ ਜਾਣਾ, ਕਿਉਂਕਿ ਖਾਣਾ ਖਾ ਲਿਆ, ਪੇਟ ਉਧਰ ਬਿਜ਼ੀ ਹੋ ਗਿਆ, ਦਿਮਾਗ ਇੱਧਰ ਚਲਾ ਗਿਆ, ਉਦੋਂ ਬਾਅਦ ਸੌਂ ਜਾਣਾ।
ਹੂੰ
ਪਰ ਉਹ ਜਿਹੜਾ ਅੰਨ ਖਾਦਾ ਉਹ ਸਾਰਾ ਨਿਰਾ ਬਿਮਾਰੀਆਂ ਦਾ ਘਰ।
ਜੀ ਜੀ
ਅੱਜ ਦੇ ਸਮੇਂ ਦੇ ਵਿੱਚ ਮੈਂ ਔਨ ਕੈਮਰਾ ਇਹ ਗੱਲ ਕਹਿਣ ਨੂੰ ਰਾਜੀ ਰਾਜੀ ਹਾਂ ਤੁਹਾਡੇ ਸਾਹਮਣੇ ਵੀ ਜਿੰਨੇ ਲੋਕਾਂ ਨਾਲ ਅਸੀਂ ਅੱਜ ਤੱਕ ਵਰਤੇ ਹਾਂ, ਜਿੰਨੇ ਲੋਕਾਂ ਨਾਲ ਅਸੀਂ ਅੱਜ ਤੱਕ ਵਰਤੇ ਹਾਂ, ਪੰਜਾਹ ਪਰਸੈਂਟ ਤੋਂ ਜ਼ਿਆਦਾ ਲੋਕਾਂ ਨੂੰ ਮਾਨਸਿਕ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਨਾਲ ਪੇਟ ਦੀਆਂ ਸਮੱਸਿਆਵਾਂ, ਕਿਉਂਕਿ ਜਦੋਂ ਮਾਨਸਿਕ ਸਮੱਸਿਆ ਚੱਲ ਰਹੀ ਨਾਲ ਹੀ ਤਾਂ ਕੁਝ ਖਾਈ ਜਾਂਦੇ ਆ।
ਹੂੰ
ਇਧਰੋਂ ਕਿਸੇ ਨਾਲ ਕਲੇਸ਼ ਹੋ ਕੇ ਹਟੇ, ਇਧਰੋਂ ਫੋਨ ਤੇ ਕਿਸੇ ਨੂੰ ਗਾਲਾਂ ਕੱਢੀ ਜਾਂਦੇ ਆ, ਨਾਲ ਹੀ ਇਧਰੋਂ ਗੰਨੇ ਦਾ ਜੂਸ ਪੀ ਰਹੇ ਆ ਜੀ ਅਸੀਂ ਤਾਂ, ਇਧਰੋਂ ਕਿਸੇ ਨਾਲ ਇਧਰ ਦੂਜੇ ਮੰਤਰੀ ਨੂੰ ਜਾਂ ਕਿਸੇ ਆਪਦੇ ਕੰਪੀਟੀਟਰ ਨੂੰ ਗਾਲਾਂ ਕੱਢ ਰਹੇ ਨੇ, ਤੇ ਦੂਸਰੇ ਪਾਸੇ ਅਸੀਂ ਤਾਂ ਜੀ ਚੁਕੰਦਰ ਦਾ ਜੂਸ ਪੀ ਰਹੇ ਹਾਂ। ਇਹ ਜਿਹੜਾ ਜੂਸ ਅਸੀਂ ਪੀ ਰਹੇ ਹਾਂ, ਅਸੀਂ ਤਾਂ ਕਹਿੰਦੇ ਅਸੀਂ ਚੁਕੰਦਰ ਦਾ ਜੂਸ ਪੀਤਾ, ਤੇ ਨਾਲ ਜਿਹੜੀ ਖੋਪੜੀ ਭੱਜੀ ਜਾਂਦੀ ਆ।
ਹੂੰ
ਤੇ ਜਦੋਂ ਦੋਨੇ ਚੀਜ਼ਾਂ ਡਿਸਬੈਲੈਂਸ ਹੋ ਜਾਣਗੀਆਂ, ਤੁਹਾਡਾ ਸਾਰਾ ਉਹ ਚੁਕੰਦਰ ਦਾ ਜੂਸ ਪੀਤਾ ਵੀ ਤੁਸੀਂ ਜ਼ਹਿਰ ਬਰਾਬਰ ਲੈ ਗਏ।
ਜੀ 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 ਜੀ
ਸੋ ਇਸ ਕਰਕੇ ਤੁਸੀਂ ਇੱਕ ਚੀਜ਼ ਹੋਰ ਵੇਖੀ ਹੋਊਗੀ, ਗੱਲ ਥੋੜੀ ਜਿਹੀ ਲੰਬੀ ਜਾ ਰਹੀ ਆ, ਜਦੋਂ ਆਪਣੇ ਘਰਾਂ ਦੇ ਵਿੱਚ ਪਾਠ ਹੁੰਦਾ, ਚਾਹੇ ਕੋਈ ਹਵਨ ਹੁੰਦਾ, ਕੋਈ ਵੀ ਚੀਜ਼, ਕਿਸੇ ਵੀ ਪਰਮਾਤਮਾ ਨੂੰ ਆਪਾਂ ਧਿਆਉਂਦੇ ਆ, ਉਹਦੇ 'ਚ ਤੁਸੀਂ ਦੇਖਿਆ ਹੋਊਗਾ, ਜਦੋਂ ਆਪਣੇ ਖਾਸ ਕਰਕੇ ਸਿੱਖਾਂ ਦੇ ਵਿੱਚ ਜੇਕਰ ਦੇਖਿਆ, ਜਦੋਂ ਪ੍ਰਕਾਸ਼ ਹੁੰਦਾ ਤਾਂ ਇੱਕ ਡੋਲੂ ਭਰ ਕੇ ਪਾਣੀ ਰੱਖਿਆ ਜਾਂਦਾ ਅਲੱਗ ਤੋਂ, ਔਰ ਜਦੋਂ ਪੂਰੀ ਸਮਾਪਤੀ ਹੋ ਜਾਂਦੀ ਹੈ ਫਿਰ ਉਸ ਤੋਂ ਬਾਅਦ ਉਹ ਪਾਣੀ ਨੂੰ ਪੀਤਾ ਵੀ ਜਾਂਦਾ, ਛਿੱਟਾ ਵੀ ਦਿੱਤਾ ਜਾਂਦਾ ਆਪਦੀ ਸਥਾਨ ਤੇ। ਕਿਉਂ? ਕਿਉਂਕਿ ਪਾਣੀ ਦੇ ਵਿੱਚ ਤਾਕਤ ਆ, ਇਹ ਤੁਹਾਡੀ ਵਾਈਬ੍ਰੇਸ਼ਨਸ ਨੂੰ ਕੈਚ ਕਰ ਸਕਦਾ।
ਜੀ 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 ਬਿਲਕੁਲ।
ਸੋ ਉਸੇ ਤਰ੍ਹਾਂ ਹੁਣ ਜਦੋਂ ਆਪਾਂ ਪਾਣੀ ਦੇ ਵਿੱਚ ਆਹ ਸਾਰੀਆਂ ਚੀਜ਼ਾਂ ਐਡ ਕੀਤੀਆਂ ਨੇ, ਇਹ ਰੋਗਾਂ ਨੂੰ ਇਹ ਰੋਗਾਂ ਨੂੰ ਵੀ ਠੀਕ ਕਰਨਗੇ, ਤੁਹਾਡੇ ਕੋਲੇਸਟ੍ਰੋਲ ਨੂੰ ਠੀਕ ਕਰਨਗੇ।
ਹੂੰ ਇਹ ਕੀ ਕਰਨਗੇ? ਅੱਛਾ।
ਆਹ ਥੱਲੇ ਬਕਾਇਦਾ ਅਸੀਂ ਲਿਖ ਕੇ ਲਾਇਆ ਹੋਇਆ ਕਿਹੜੀ ਚੀਜ਼ ਦੇ ਕੀ ਫਾਇਦੇ ਨੇ। ਜਿਹੜਾ ਚੁਕੰਦਰ ਵਾਲਾ ਪਾਣੀ ਆ ਤੁਹਾਡੇ ਲੀਵਰ ਵਾਸਤੇ, ਤੁਹਾਡੀ ਸਕਿਨ ਇਨਫੈਕਸ਼ਨ ਵਾਸਤੇ, ਔਰ ਜਿੰਨਾ ਲੋਕਾਂ ਨੂੰ ਦਿੱਕਤ ਆਉਂਦੀ ਆ ਗ੍ਰਸਤੀ ਜੀਵਨ ਦੇ ਵਿੱਚ, ਉਹਨਾਂ ਲੋਕਾਂ ਵਾਸਤੇ ਤੁਸੀਂ ਚੁਕੰਦਰ ਵਾਲਾ ਪਾਣੀ ਪੀਓ ਤੇ ਨਾਲ ਇੱਕ ਅਨਾਰ ਦਿਨ ਦੇ ਵਿੱਚ ਖਾਣਾ ਸ਼ੁਰੂ ਕਰ ਦਿਓ, ਤੇ ਤੁਸੀਂ ਆਪ ਪ੍ਰੈਕਟੀਕਲ ਦੇਖ ਸਕਦੇ ਹੋ ਵੀ ਕਿੰਨੇ ਫਾਇਦੇ ਇਹਦੇ ਨਾਲ ਨਿਕਲਦੇ, ਕਿਉਂਕਿ ਇਹਦੇ ਅੰਦਰ ਇੱਕ ਨਾਈਟ੍ਰੇਟ ਕਰਕੇ ਪਦਾਰਥ ਪਾਇਆ ਜਾਂਦਾ ਜੋ ਕਿ ਆਪਣੀ ਗ੍ਰਸਤੀ ਜੀਵਨ ਨੂੰ ਬੂਸਟ ਕਰਨ ਦੇ ਵਿੱਚ ਮਦਦ ਕਰਦਾ ਹੈ।
ਹੂੰ ਹੂੰ ਜੀ ਜੀ। ਹੂੰ ਹੂੰ ਜੀ। ਹੂੰ ਹੂੰ
ਕਿਸ ਤਰ੍ਹਾਂ ਦਾ ਲੱਗੂਗਾ ਵੀ ਜਿਹੜਾ ਮਿਰਚਾਂ ਵਾਲਾ ਪਾਣੀ ਆ, ਜਿਹੜਾ ਆਹ ਪਿਆ ਵਾ ਮਿਰਚਾਂ ਵਾਲਾ ਪਾਣੀ, ਇਹ ਤੁਹਾਡੀ ਨਿਗਾਹ ਵਾਸਤੇ ਚੰਗਾ ਜੀ।
ਹੂੰ ਅੱਛਾ, ਕੀ ਫਾਇਦੇ ਹੋਣ ਵਾਲੇ ਨੇ?
ਕਿਸ ਤਰ੍ਹਾਂ ਦਾ ਲੱਗੂਗਾ ਵੀ ਜੇ ਮੈਂ ਤੁਹਾਨੂੰ ਕਹਾਂ ਤੁਹਾਡੇ ਦਰਦਾਂ ਨੂੰ ਇਹ ਠੀਕ ਕਰ ਸਕਦਾ, ਕਿਸ ਤਰ੍ਹਾਂ ਦਾ ਲੱਗੇਗਾ ਡਿਪਰੈਸ਼ਨ ਨੂੰ ਠੀਕ ਕਰ ਸਕਦਾ, ਕਿਸ ਤਰ੍ਹਾਂ ਦਾ ਲੱਗੇਗਾ ਹੇਅਰ ਹੈਲਥ ਨੂੰ ਠੀਕ ਕਰ ਸਕਦਾ, ਕਿਸ ਤਰ੍ਹਾਂ ਦਾ ਲੱਗੇਗਾ ਜਿਹੜੇ ਲੋਕਾਂ ਨੂੰ ਹਾਰਟ ਦੀ ਪ੍ਰੋਬਲਮ ਆ ਉਹਨਾਂ ਲੋਕਾਂ ਵਾਸਤੇ ਇਹ ਪਾਣੀ ਫਾਇਦੇਮੰਦ ਆ।
ਹੂੰ ਅੱਛਾ। ਹੂੰ
ਜਿਹੜਾ ਨਿੰਬੂ ਵਾਲਾ ਪਾਣੀ ਆ, ਇਹਨੂੰ ਐਸਿਡਿਕ ਵਾਟਰ ਵੀ ਕਹਿ ਸਕਦੇ ਆ। ਇਹਦੀ ਸਭ ਤੋਂ ਵੱਡੀ ਖਾਸੀਅਤ ਕੀ ਆ ਵੀ ਇਹ ਤੁਹਾਡਾ ਜਿਹੜਾ ਹੈਲਦੀ ਹਾਰਟ ਆ ਉਹਨੂੰ ਵੀ ਸਪੋਰਟ ਕਰਦਾ ਵਾ, ਇਮਿਊਨਿਟੀ ਨੂੰ ਬੂਸਟ ਕਰਦਾ ਵਾ, weight management, ਜਿਹੜੇ ਲੋਕਾਂ ਨੂੰ weight management ਦਾ ਸ਼ੌਂਕ ਹੁੰਦਾ ਆ ਉਹਦੇ ਵਿੱਚ ਵੀ ਮਦਦ ਕਰਦਾ ਆ, ਡਾਈਜੈਸ਼ਨ ਵਾਸਤੇ ਚੰਗਾ ਵਾ, ਸਕਿਨ ਵਾਸਤੇ ਚੰਗਾ ਵਾ, ਕੈਂਸਰ ਦੇ ਰੋਗਾਂ ਨੂੰ ਵੀ ਠੀਕ ਕਰਨ 'ਚ ਮਦਦ ਕਰਦਾ, ਕਿਡਨੀ ਦੇ ਜਿਹੜੇ ਸਟੋਨ ਲੋਕਾਂ ਨੂੰ ਹੋ ਜਾਂਦੇ ਆ ਉਹਨੂੰ ਵੀ ਠੀਕ ਕਰਨ ਦੇ ਵਿੱਚ ਮਦਦ ਕਰਦਾ ਆ।
ਹੂੰ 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 ਜੀ। ਹੂੰ
ਤੇ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਦੇਖਿਆ ਹੋਊਗਾ ਵੀ ਵਾਲਾਂ ਦੇ ਵਿੱਚ ਸਿੱਕਰੀ ਆਉਣੀ ਸ਼ੁਰੂ ਹੋ ਜਾਂਦੀ ਹੈ, ਤਾਂ ਇਹ ਲੀਵਰ ਦੇ ਵਿੱਚ ਜਿਹੜੇ ਸਿੱਕਰੀ ਵਾਲੇ ਪਦਾਰਥ ਬਣਦੇ ਉਹਨਾਂ ਨੂੰ ਵੀ ਠੀਕ ਕਰਨ ਦੇ ਵਿੱਚ ਮਦਦ।
ਜੀ ਜੀ। ਹਾਂਜੀ ਹਾਂਜੀ।
ਜਿਹੜਾ ਅਦਰਕ ਆ, ਇਹਦਾ ਸਭ ਤੋਂ ਸੋਹਣਾ ਗੁਣ ਇਹ ਹੈ ਫਰੂਕੀ ਜੀ, ਤੁਹਾਡੀ ਡਾਈਜੈਸ਼ਨ ਤੇ ਜਿਹੜੇ ਸਰੀਰ ਦੇ ਉੱਤੇ ਫੁਲਾਵਟ ਆ, ਜਿਹੜੀਆਂ ਤੁਹਾਡੀਆਂ ਨਾੜਾਂ ਦੇ ਵਿੱਚ ਜਮੀ ਹੋਈ ਕਹਿ ਲਓ ਨਮੀ ਆ, ਜਿਹੜੇ ਲੋਕਾਂ ਦਾ ਸ਼ੂਗਰ ਵੱਧਦੀ ਆ, ਜਿਹੜੇ ਲੋਕਾਂ ਦਾ ਵਜ਼ਨ ਨਹੀਂ ਘਟਦਾ, ਉਹਨਾਂ ਲੋਕਾਂ ਵਾਸਤੇ ਰਾਮਬਾਣ ਪਾਣੀ ਆ।
ਹੂੰ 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 ਹੂੰ
ਤੁਸੀਂ ਆਹ ਵਾਲਾ ਪਾਣੀ ਪੀਣਾ ਸ਼ੁਰੂ ਕਰੋ ਨਾ, ਆਪਣੇ ਕੁਦਰਤ ਨੇ ਆਪਾਂ ਨੂੰ ਜਿੰਜਰ ਦੇ ਵਿੱਚ, ਅਦਰਕ ਦੇ ਵਿੱਚ ਇੰਨੇ ਤੱਤ ਬਖਸ਼ੇ ਨੇ।
ਜੀ ਜੀ ਜੀ। ਹੂੰ ਹੂੰ ਜੀ ਜੀ ਜੀ।
ਸੋ ਆਪਾਂ ਇਹਨੂੰ ਪਾਣੀ ਪੀਣਾ ਸ਼ੁਰੂ- ਉਹ ਜੀਰਾ ਹੈ, ਇਹਦੇ ਵਿੱਚ ਤੁਸੀਂ ਅਜਵਾਇਣ ਵੀ ਐਡ ਕਰ ਸਕਦੇ ਹੋ, ਸੌਂਫ ਵੀ ਐਡ ਕਰ ਸਕਦੇ ਹੋ।
ਹੂੰ ਹੂੰ ਅੱਛਾ ਅੱਛਾ।
ਇਹ ਅਸੀਂ ਪਾਇਆ ਹੋਇਆ ਵਾ। ਇਹਦਾ ਸਭ ਤੋਂ ਵੱਡਾ ਜਿਹੜਾ ਸੌਖਾ, ਕਿਸੇ ਇਨਸਾਨ ਦੇ ਸਰੀਰ ਦੇ ਅੰਦਰ ਬੈ ਬਹੁਤ ਜ਼ਿਆਦਾ ਹੋਵੇ, ਅੱਗੇ ਆਪਣੇ ਬਜ਼ੁਰਗ ਕੀ ਕਰਦੇ ਹੁੰਦੇ ਸੀ, ਥੋੜ੍ਹੀ ਅਜਵਾਇਣ, ਥੋੜ੍ਹੀ ਜੀਰਾ, ਥੋੜ੍ਹੀ ਸੌਂਫ, ਜਦੋਂ ਰੋਟੀ ਖਾਣੀ ਤੇ ਥੋੜ੍ਹੀ ਕਾਲੀ ਮਿਰਚ, ਉਹਨੂੰ ਐਂ ਚੱਟ ਕੇ ਖਾ ਲੈਣਾ, ਹਨਾ।
ਹੂੰ ਹਾਂਜੀ ਹਾਂ ਹਾਂ।
ਉਦੋਂ ਬਾਅਦ ਚਿੱਥੀ ਜਾਣਾ, ਚਿੱਥੀ ਜਾਣਾ, ਚਿੱਥੀ ਜਾਣਾ, ਨਾਲ ਸੈਰ ਤੇ ਚਲੇ ਜਾਣਾ।
ਹੂੰ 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 ਠੀਕ ਹੈ।
ਇਹਦਾ ਸਭ ਤੋਂ ਵੱਡਾ ਫਾਇਦਾ ਕੀ ਹੁੰਦਾ, ਇਹ ਤੁਹਾਡੀ ਜਿਹੜੀ ਮੈਟਾਬੋਲਿਜ਼ਮ ਆ ਉਹਨੂੰ ਬੂਸਟ ਕਰਦਾ ਆ, ਡਾਈਜੈਸ਼ਨ ਨੂੰ ਇੰਪਰੂਵ ਕਰਦਾ ਆ।
ਹੂੰ
ਔਰ ਸਭ ਤੋਂ ਜਿਹੜਾ ਮਤਲਬ ਆਪਾਂ ਕਹਿ ਲਓ ਵੀ ਜਿਹਨੂੰ ਆਪਾਂ ਕਹਿ ਸਕਦੇ ਵੀ ਦੁਨੀਆ ਦੇ ਵਿੱਚ ਮੰਨੀ ਗੱਲ ਵੀ ਅਗਰ ਪੇਟ ਸਾਫ਼ ਤਾਂ ਰੋਗ ਦੂਰ, ਕਿਚਨ ਕਿੰਗ ਵੀ ਕਹਿ ਦਿੰਦੇ ਆ, ਕਿੰਗ ਆਫ ਕਿਚਨ ਵੀ ਕਹਿ ਦਿੰਦੇ ਆ।
ਹੂੰ ਹੂੰ ਹੂੰ
ਸੋ ਉਹਦਾ ਮਤਲਬ ਹੀ ਇਹ ਹੈ ਵੀ ਜਦੋਂ ਤੁਸੀਂ ਰਾਜਮਾ ਬਣਾਉਣੇ ਆ, ਛੋਲੇ ਬਣਾਉਣੇ, ਤੁਸੀਂ ਦੇਖਿਆ ਹੋਊਗਾ ਆਪਣੀਆਂ ਮਾਤਾਵਾਂ ਵਿੱਚ ਦਾਲਚੀਨੀ ਵੀ ਬਹੁਤ ਪਾਉਂਦੀਆਂ ਨੇ।
ਹੂੰ ਹੂੰ ਹੂੰ
ਕਿਉਂ ਪਾਉਂਦੀਆਂ ਨੇ? ਕਿਉਂਕਿ ਜਿਹੜੀ ਬੈ ਆ ਉਹਨੂੰ ਬੈਲੈਂਸ ਕਰਨਾ। ਔਰ ਬੈ ਜਦੋਂ ਤੁਹਾਡੇ ਸਰੀਰ 'ਚ ਵਧੂਗੀ, ਬੈ ਕਦੋਂ ਵਧਦੀ?
ਓਕੇ।
ਜਦੋਂ ਪ੍ਰੋਟੀਨ ਤੁਹਾਡੇ ਸਰੀਰ 'ਚ ਜ਼ਿਆਦਾ ਜਾਂਦਾ ਆ, ਔਰ ਜਿਹੜਾ ਪ੍ਰੋਟੀਨ ਤੁਹਾਡੇ ਸਰੀਰ 'ਚ ਪਚੂਗਾ ਨਹੀਂ, ਉਹ ਤੁਹਾਡਾ ਅੱਗੇ ਜਾ ਕੇ ਯੂਰਿਕ ਐਸਿਡ ਵਧਾ ਦੂਗਾ।
ਜੀ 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 ਜੀ
ਸੋ ਇਹ ਸਾਰੇ ਪਾਣੀ ਤੁਹਾਡੇ ਰੋਗਾਂ ਨੂੰ ਹੈਲਪ ਕਰ ਸਕਦੇ ਆ।
ਅੱਛਾ, ਫਿਰ ਪੀਣਾ, ਜੀ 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 ਅੱਛਾ, ਪੀਣਾ ਕਿਸ ਵੇਲੇ ਜੀ?
ਰਿਕਵਰੀ ਦੇ ਵਿੱਚ। ਮੈਂ ਕਹਿੰਦਾ ਜੀ, ਤੁਸੀਂ ਸਿਰਫ ਸਵੇਰੇ ਉੱਠ ਕੇ ਇਹਨੂੰ ਬਣਾ ਲਓ।
ਹੂੰ
ਕੋਈ ਰਾਤ ਨੂੰ ਨਹੀਂ ਭਿਉਣਾ, ਕੋਈ ਪਰਸੋਂ ਨਹੀਂ ਭਿਉਣਾ, ਕੋਈ ਬਹੱਤਰ ਘੰਟੇ ਨਹੀਂ, ਕੋਈ ਅਠਤਾਲੀ ਘੰਟੇ ਨਹੀਂ। ਸਵੇਰੇ ਬਣਾਓ, ਸਾਰਾ ਦਿਨ ਇਹ 'ਚ ਹੀ ਇਹੀ ਬੋਤਲ 'ਚ ਪਾਣੀ ਪੀ ਜਾਓ ਤੁਸੀਂ।
ਅੱਛਾ।
ਜਿੰਨੀ ਸਿਪ ਲਈ।
ਨਾਰਮਲ ਪਾਣੀ ਵੀ ਸਿਪ ਸਿਪ ਕਰਕੇ ਪੀਣਾ?
ਨਾਰਮਲ ਪਾਣੀ ਵੀ ਸਿਪ ਸਿਪ ਕਰਕੇ ਪੀਓ, ਜ਼ਿਆਦਾ ਫਾਇਦਾ।
ਓਕੇ।
ਜ਼ਿਆਦਾ ਫਾਇਦਾ।
ਕਿੰਨੇ ਦਿਨਾਂ ਚ ਰਿਜ਼ਲਟ ਮਿਲੂਗਾ?
ਫਰੂਕੀ ਜੀ, ਜੇ ਤੁਸੀਂ ਅੱਜ ਸ਼ੁਰੂ ਕਰਤਾ ਨਾ ਜੀ, ਸ਼ਾਮ ਨੂੰ ਤੁਹਾਡਾ ਕਮੈਂਟ ਆ ਜਾਊਗਾ ਵੀ ਯਾਰ ਮੈਨੂੰ ਬੈਨੀਫਿਟ ਮਿਲਿਆ। ਇੰਨਾ ਜ਼ਿਆਦਾ ਟੇਸਟ। ਪਚੱਤਰ ਪਰਸੈਂਟ ਤਾਂ ਸਰੀਰ 'ਚ ਪਾਣੀ ਆ।
ਹੂੰ ਹੂੰ ਹੂੰ।
ਪਾਣੀ ਤੁਸੀਂ ਸਾਫ਼ ਦੇਤਾ ਤਾਂ ਅੱਸੀ ਪਰਸੈਂਟ ਰੋਗ ਇੱਥੋਂ ਨੇ।
ਠੀਕ ਹੈ।
ਇਹ ਜਦੋਂ ਸਹੀ ਹੋ ਗਿਆ ਤਾਂ ਰੋਗ ਬਚਿਆ ਕਿਹੜਾ ਜੀ?
ਕੀ ਬਾਤ ਹੈ, ਕੀ ਬਾਤ ਹੈ।
ਸਮਝੋ ਗੱਲ।